ਸਤਿ ਸ਼੍ਰੀ ਅਕਾਲ, TBN ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। TASVEER PUNJAB DI programme ਦੇ ਵਿੱਚ ਤੁਹਾਡੀ ਮੁਲਾਕਾਤ ਅੱਜ ਅਕਸ਼ੇ ਠਾਕੁਰ ਜੀ ਨਾਲ ਕਰਵਾਉਣ ਜਾ ਰਹੇ ਹਾਂ। ਦੱਸ ਦਈਏ ਕਿ ਜੋ ਅੰਮ੍ਰਿਤਸਰ ਦੇ ਵਿੱਚ ਕੁਲਚੇ ਬਣਦੇ ਹਨ, ਉਹ ਇਹਨਾਂ ਵੱਲੋਂ ਤਿਆਰ ਕਰਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭੇਜੇ ਜਾਂਦੇ ਹਨ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੀ ਜੋ ਮੈਨੂਫੈਕਚਰਿੰਗ ਕਹਿ ਦਈਏ, ਜੋ ਬਣਦੇ ਹਨ ਉਹ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਬਣਦੇ ਹਨ। ਅੰਮ੍ਰਿਤਸਰ ਤੋਂ ਇਲਾਵਾ ਪੰਜਾਬ, ਦੇਸ਼ ਕਿਸੇ ਵੀ ਹੋਰ ਹਿੱਸੇ ਦੇ ਵਿੱਚ ਇਸ ਨੂੰ ਤਿਆਰ ਨਹੀਂ ਕੀਤਾ ਜਾਂਦਾ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਅਕਸ਼ੇ ਜੀ, ਸਵਾਗਤ ਹੈ TBN 'ਚ।
ਸਤਿ ਸ਼੍ਰੀ ਅਕਾਲ ਸਰ।
ਅਕਸ਼ੇ ਜੀ, ਇਹ ਬਿਲਕੁਲ ਠੀਕ ਗੱਲ ਹੈ ਕਿ ਇਸ ਦੀ ਜਿਹੜੀ ਤਿਆਰੀ ਆ ਉਹ ਸਿਰਫ ਅੰਮ੍ਰਿਤਸਰ ਦੇ ਵਿੱਚ ਇਸ ਨੂੰ ਤਿਆਰ ਕੀਤਾ ਜਾਂਦਾ ਹੈ, ਹੋਰ ਕਿਤੇ ਨਹੀਂ ਤਿਆਰ ਹੁੰਦੇ?
ਜੀ ਹਾਂਜੀ ਸਰ, ਅੰਮ੍ਰਿਤਸਰ 'ਚ ਹੀ ਤਿਆਰ ਹੁੰਦਾ, ਹੋਰ ਕਿਤੇ ਨਹੀਂ, ਆਪਣੇ ਇੰਡੀਆ ਦੇ ਵਿੱਚ ਹੋਰ ਕਿਤੇ ਨਹੀਂ ਹੁੰਦਾ ਤਿਆਰ, ਓਨਲੀ ਅੰਮ੍ਰਿਤਸਰ 'ਚ ਹੀ ਬਣਦਾ।
ਹੂੰ ਹੂੰ
ਔਰ ਕਹਿੰਦੇ ਆ ਪੁਰਾਣੇ ਬਜ਼ੁਰਗ ਕਹਿੰਦੇ ਪਾਣੀ ਦਾ ਫਰਕ ਹੈ ਇਹਦੇ 'ਚ ਕਿ ਅੰਮ੍ਰਿਤਸਰ ਦਾ ਪਾਣੀ ਹਲਕਾ, ਜਿਵੇਂ ਬਾਕੀ ਹੋਰ ਕਿਤੇ ਵੀ ਲੋਕਾਂ ਨੇ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਪਰ ਬਣਿਆ ਨਹੀਂ ਹੈ, ਨਹੀਂ ਬਣਦੇ, ਉਹ ਗੱਲਬਾਤ ਨਹੀਂ ਬਣਦੀ।
ਹੂੰ ਹੂੰ ਪਰ ਬਣਦੇ ਨਹੀਂ ਉਹਦੇ। ਹੂੰ
ਅਤੇ ਅਦਰਵਾਈਜ਼ ਬਾਕੀ ਸਾਰਾ ਕੁਛ ਉਹਨਾਂ ਦੇ ਬਜ਼ੁਰਗਾਂ ਨੇ ਕੀਤਾ ਦਾ, ਦਾਦਾ ਜੀ ਦਾ ਚੱਲਦਾ ਹੁੰਦਾ, 60 ਸਾਲ ਪੁਰਾਣੀ ਦੁਕਾਨ ਹੈ।
ਹੂੰ ਹੂੰ। ਅੱਛਾ, ਇਹ ਤੁਹਾਡੀ ਜਿਹੜੀ ਸ਼ੋਪ ਹੈ 60 ਸਾਲ ਪੁਰਾਣੀ ਹੈ?
ਹਾਂਜੀ ਜੀ ਹਾਂਜੀ, 60 ਸਾਲ ਪੁਰਾਣੀ, ਦਾਦਾ ਜੀ ਨੇ ਸ਼ੁਰੂ ਕੀਤਾ ਤਾ ਇਹ ਕੰਮ, ਉਸ ਤੋਂ ਬਾਅਦ ਫਾਦਰ ਜੀ ਨੇ ਕੀਤਾ, ਉਸ ਤੋਂ ਬਾਅਦ ਹੁਣ ਮੈਂ ਤੀਜੀ ਪੀੜ੍ਹੀ ਕਰਦਾ ਪਿਆ।
ਹੂੰ ਹੂੰ ਹੂੰ
ਮੇਰੇ ਬ੍ਰਦਰ ਵੀ ਅਦਰਵਾਈਜ਼ ਨਾਲ ਜੁੜਦੇ ਪਏ ਹੁਣ, ਨਾਲ ਹੌਲੀ ਹੌਲੀ ਆ ਰਹੇ ਆ ਅਤੇ ਬਸ ਇੱਦਾਂ ਹੀ ਚੱਲਦਾ ਪਿਆ ਨਾਲ ਕੰਮ।
ਹੂੰ ਹੂੰ। ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ੁਰੂਆਤ ਜਿਹੜੀ ਹੈ ਤੁਹਾਡੇ ਦਾਦਾ ਜੀ ਨੇ ਕੀਤੀ, ਉਸ ਤੋਂ ਬਾਅਦ ਇਸ ਕੰਮ ਨੂੰ ਤੁਹਾਡੇ ਅੱਗੇ ਫਾਦਰ ਸਾਹਿਬ ਨੇ ਸੰਭਾਲਿਆ, ਤਾਂ ਅੱਜ ਤੁਸੀਂ ਕਰ ਰਹੇ ਹੋ, ਤਾਂ ਕਿੰਨੀ ਕੁ ਮਿਹਨਤ, ਕਿੰਨੀ ਕੁ ਇਸ ਕੰਮ ਦੇ ਵਿੱਚ ਕਰਨੀ ਪੈਂਦੀ ਹੈ?
ਹੂੰ ਬਿਲਕੁਲ।
ਕਿਉਂਕਿ ਲੋਕ ਬੜੇ ਸ਼ੌਂਕ ਨਾਲ ਖਾਂਦੇ ਆ, ਖਾਸ ਕਰਕੇ ਜਿਹੜੇ ਟੂਰਿਸਟ ਆਉਂਦੇ ਆ ਨਾ, ਤਾਂ ਉਹ ਇਸ ਨੂੰ ਬਹੁਤ ਸ਼ੌਂਕ ਨਾਲ ਖਾਂਦੇ ਆ।
ਹੂੰ ਹਾਂਜੀ ਸਰ, ਅੰਮ੍ਰਿਤਸਰ ਦੇ ਸਾਰੇ ਜ਼ਿਆਦਾਤਰ ਵੈਸੇ ਤਾਂ ਟੂਰਿਸਟ ਲੋਕ ਘੱਟ ਹੀ ਆਉਂਦੇ, ਕਿਉਂਕਿ ਇੱਥੇ ਜੇ ਲੋਕ ਡੇਲੀ ਵਾਲੇ ਜਿਹੜੇ ਬੰਦੇ ਆਪਣੇ ਕੰਮ ਕਾਰ ਵਾਲੇ ਜਾਂ ਫਿਰ ਜਿਹੜੇ ਇੱਥੇ ਰਹਿ ਕੇ ਗਏ ਅੰਮ੍ਰਿਤਸਰ ਤੋਂ ਬਾਹਰ ਚਲੇ ਜਾਂਦੇ ਕਿਤੇ ਵੀ ਦੇਸ਼ ਵਿਦੇਸ਼ ਦੇ ਵਿੱਚ ਬਾਹਰ ਵੀ ਚਲੇ ਜਾਂਦੇ ਆ, ਅਤੇ ਉਹ ਜ਼ਿਆਦਾ ਪਸੰਦ ਕਰਦੇ।
ਹੂੰ
ਅਦਰਵਾਈਜ਼ ਉਹ ਤਾਂ ਆਪਣੇ ਲੈਣ ਵੀ ਆਉਂਦੇ ਆ ਦੁਬਾਰਾ ਅਤੇ ਉੱਥੇ ਹੀ ਪੈਕਿੰਗ ਕਰਵਾ ਕੇ ਲੈ ਜਾਂਦੇ ਕਿ ਬਾਹਰ ਲੈ ਕੇ ਜਾ ਕੇ ਨੇ ਖਾਣੇ ਆ। ਉਹ ਮੇਰੀ ਸਿਸਟਰ ਰਹਿੰਦੀ ਸੀ ਇੱਥੇ ਅਤੇ ਉਹਨਾਂ ਨੇ ਖਾਣੇ ਆ, ਅਤੇ ਸਾਰੇ ਜਾਣੇ ਆਪਣੀ ਜਿਨ੍ਹਾਂ ਨੂੰ ਪਸੰਦ, ਜਿੰਨੇ ਨਾਲ ਸ਼ੁਰੂ ਤੋਂ ਜੁੜੇ ਆ, ਉਹ ਬਸ ਖਾਈ ਜਾਂਦੇ ਬਸ ਨਾ ਹਜੇ ਤੱਕ।
ਤੁਹਾਡੇ ਲਾਗੇ ਬਿਲਕੁਲ DAV college ਵੀ ਹੈ। ਕਾਲਜ ਦੇ ਵਿੱਚ ਜਿਹੜੇ ਪੜ੍ਹਦੇ ਸਟੂਡੈਂਟਸ ਹੋਣਗੇ ਹਨਾ ਪਿਛਲੇ ਸਮੇਂ ਦੇ ਵਿੱਚ, ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਯਾਦਾਂ ਜੁੜੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ,
ਫਿਰ ਜਿਹੜੇ ਕੁਝ ਸਟੂਡੈਂਟਸ ਵੀ ਇੱਥੇ ਆਉਂਦੇ ਨੇ, ਜਿਹੜੇ ਕਹਿੰਦੇ ਹੋਣ ਜੀ ਅਸੀਂ ਤੁਹਾਡੇ ਲਾਗੇ ਕਾਲਜ ਵਿੱਚ ਪੜ੍ਹਦੇ ਸੀ, ਇੱਥੇ ਉਹ ਖਾਂਦੇ ਹੁੰਦੇ ਸੀ, ਤਾਂ ਹੁਣ ਜਿਹੜਾ ਆ ਅਸੀਂ ਜਾਂ ਅਬਰੋਡ ਜਾ ਚੁੱਕੇ ਆ ਜਾਂ ਕਿਸੇ ਹੋਰ ਸਟੇਟ ਜਾਂ ਹੋਰ ਕਿਸੇ ਸਿਟੀ 'ਚ ਜਾ ਚੁੱਕੇ ਆ, ਤਾਂ ਸਪੈਸ਼ਲੀ ਤੌਰ 'ਤੇ ਇੱਥੇ ਪਹੁੰਚੇ ਆ।
ਬਿਲਕੁਲ। ਹਾਂਜੀ ਹਾਂ ਹਾਂਜੀ ਹਾਂਜੀ, ਬਿਲਕੁਲ। ਉਹ ਹੁਣ ਪਿੱਛੇ ਦੀ ਥੋੜ੍ਹੀ ਗੱਲ ਆ, ਮੁੰਡਾ ਆਏ ਸੀ ਬਾਹਰੋਂ, ਮੁੰਡੇ ਕਹਿੰਦੇ ਆਪਾਂ 10 ਸਾਲ 15 ਸਾਲ ਪਹਿਲੇ ਇੱਥੇ ਪੜ੍ਹ ਕੇ ਗਏ ਹਾਂ DAV college, ਉਦੋਂ ਦੇ ਇੱਦਾਂ ਇੱਥੇ ਬਣਦਾ ਵੀ ਕੁਲਚੇ, ਅਤੇ ਹਾਲੇ ਤੱਕ ਇੰਪਰੋਵਾਈਜ਼ ਨਹੀਂ ਮਤਲਬ ਕੀ ਕੀਤਾ, ਜਿਵੇਂ ਮਸ਼ੀਨਾਂ ਵਗੈਰਾ ਨਹੀਂ ਲੱਗੀਆਂ ਅਤੇ ਉਹ ਕਲਚਰ ਇੱਕ ਜਿਵੇਂ ਹੁੰਦਾ ਆਪਣਾ ਕਿ ਉਹ ਨਾ ਉਸ ਤੋਂ ਬਿਨਾਂ ਨਹੀਂ ਬਣ ਸਕਦਾ, ਕਿ ਇਹਦੇ 'ਚ ਹਾਰਡ ਵਰਕਿੰਗ ਇੰਨੀ ਆ ਕਿ ਇਸ ਕਰਕੇ ਹਾਰਡ ਵਰਕਿੰਗ ਆ ਕਿਉਂਕਿ ਇਹ ਪੁਰਾਣੇ ਤਰੀਕੇ ਨਾਲ ਹੀ ਬਣ ਸਕਦਾ, ਇਹਦੇ 'ਚ ਮਸ਼ੀਨਾਂ ਯੂਸ ਨਹੀਂ ਹੋ ਸਕਦੀਆਂ।
ਹੂੰ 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 ਹੂੰ
ਅਤੇ ਬਹੁਤ ਟਰਾਈ ਕਰਕੇ ਵੇਖਿਆ ਵਾ, ਨਹੀਂ ਤਾਂ ਹਾਰਡ ਵਰਕ ਬਹੁਤ ਜ਼ਿਆਦਾ, ਇਸ ਕਰਕੇ ਲੇਬਰ ਵੀ ਨਹੀਂ ਬੜੀ ਸ਼ੋਰਟੇਜ ਇਹਦੇ 'ਚ।
ਹੂੰ
ਜਿਹੜੀ ਲੇਬਰ ਅੱਜ ਕੱਲ੍ਹ ਦੀ ਜਨਰੇਸ਼ਨ ਕੋਈ ਕੰਮ ਨਹੀਂ ਕਰਕੇ ਰੈਡੀ ਹੈ ਨਹੀਂ ਆ, ਕਿਉਂਕਿ ਬਹੁਤ ਮਿਹਨਤ ਹੈ ਇਹਦੇ 'ਚ।
ਹੂੰ
ਅਤੇ ਹੋਰ ਬਾਕੀ ਸਾਰੇ ਹੁਣ ਆਪਾਂ ਕਰਦੇ ਤਾਂ ਪਏ ਹਾਂ, ਬਾਕੀ ਹੋਪ ਅੱਗੇ ਚੱਲੇਗਾ, ਵਧੀਆ ਪੋਜੀਸ਼ਨ ਮਿਲੂਗਾ ਅਤੇ ਟਰਾਈ ਕਰਾਂਗੇ।
ਹੂੰ ਹੂੰ।
ਹਾਂਜੀ।
ਤੁਸੀਂ ਗੱਲ ਕੀਤੀ ਸੀ ਸਟੂਡੈਂਟਸ ਦੀ ਕਿ ਜਿਹੜੇ 15 ਸਾਲ ਪੁਰਾਣੇ ਇੱਥੇ ਪੜ੍ਹਦੇ ਸੀ, ਇੱਥੇ ਸਟੱਡੀ ਕਰਦੇ ਸੀ, ਉਹ ਤੁਹਾਡੇ ਕੋਲ ਆਉਣਗੇ, ਉਹਨਾਂ ਆਪਣੀਆਂ ਯਾਦਾਂ ਤਾਜ਼ੀਆਂ ਕੀਤੀਆਂ।
ਹਾਂਜੀ। ਹਾਂਜੀ।
ਜਿੰਨਾ ਕੁ ਮੈਨੂੰ ਯਾਦ ਹੈ ਕਿ 2005 ਦੇ ਵਿੱਚ ਮੈਂ ਵੀ ਇੱਥੇ DAV ਹੁੰਦਾ ਸੀ ਤਾਂ ਉਦੋਂ 12 ਰੁਪਏ ਦਰਜਨ ਇਹਦਾ ਰੇਟ ਹੁੰਦਾ ਸੀ, ਔਰ ਅੱਜ ਮੈਂ ਦੇਖ ਪਾ ਰਿਹਾ ਸੀ ਤੁਸੀਂ ਲਿਖ ਕੇ ਲਾਇਆ 60 ਰੁਪਏ ਦਰਜਨ।
ਹਾਂਜੀ। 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 ਹਾਂਜੀ।
ਮਤਲਬ 2005 ਤੋਂ ਲੈ ਕੇ 2024 ਦੇ ਵਿਚਕਾਰ ਜਿਹੜਾ ਆ 12 ਤੋਂ 60 ਰੁਪਏ ਰੇਟ ਹੋ ਗਿਆ।
ਬਿਲਕੁਲ।
ਜੇਕਰ ਮਹਿੰਗਾਈ ਦੀ ਗੱਲ ਕੀਤੀ ਜਾਵੇ ਤੇ ਮਹਿੰਗਾਈ ਦੇ ਹਿਸਾਬ ਨਾਲ ਤੁਸੀਂ ਕੋਈ ਜ਼ਿਆਦਾ ਰੇਟ ਨਹੀਂ ਵਧਾਇਆ ਇਸ ਦਾ।
ਹਾਂਜੀ ਸਰ, ਮਹਿੰਗਾਈ ਉੱਪਰੋਂ ਦੀ ਆਪਣਾ ਸਾਰਾ ਕੁਛ ਵੱਧਦਾ ਹੀ ਪਿਆ।
ਹੂੰ
ਸਾਰਿਆਂ ਨੇ ਆਪਣਾ ਖਰਚਾ ਚਲਾਉਣਾ, ਜਿਹੜੀ ਲੇਬਰ ਕੰਮ ਕਰਦੀ ਆ ਉਹ ਵੀ ਆਪਣੀ, ਉਹਨਾਂ ਨੂੰ ਵੀ ਇੰਪਰੂਵਮੈਂਟ ਚਾਹੀਦੀ ਆ, ਅਤੇ ਉੱਪਰੋਂ ਸ਼ੋਰਟੇਜ ਆ, ਉਹਨਾਂ ਨੂੰ ਦੇਣੇ ਪੈਂਦੇ, ਉਹਨਾਂ ਬਦਲੇ ਵੇਜਿਸ ਵਗੈਰਾ ਗੁਜ਼ਾਰਾ ਹੈ ਨਹੀਂ, ਅਤੇ ਉਹਨਾਂ ਨੇ ਚਾਹੀਦੇ ਅਤੇ ਉਹ ਸਾਰਾ ਖਰਚਾ ਪਾ ਪੂ ਕੇ ਇਸ ਲਈ ਕੋਸਟ ਵੱਧ ਵੀ ਗਈ ਹੈ ਅਤੇ ਉੱਪਰੋਂ ਕੁਛ ਮਹਿੰਗਾਈ ਵੀ ਜ਼ਿਆਦਾ ਹੋ ਗਈ।
ਹੂੰ ਹੂੰ ਹੂੰ
ਮੈਦਾ ਵਗੈਰਾ, ਲੱਕੜ ਵਗੈਰਾ, ਲੱਕੜ ਦੀ ਬੜੀ ਸ਼ੋਰਟੇਜ ਆ ਰਹੀ ਅੱਜ ਕੱਲ੍ਹ।
ਹੂੰ ਹੂੰ
ਲੱਕੜ ਵੀ ਅੱਗੇ ਜਿਹੜੀ 2 ਰੁਪਏ, 3 ਰੁਪਏ, ਇੱਦਾਂ ਰੁਪਏ ਮਿਲਦੀ ਸੀ, ਹੁਣ 7.5, 8 ਰੁਪਏ ਮਿਲਦੀ ਆ। ਹੁਣ ਸਾਰਾ ਕੁਛ ਵਧਿਆ ਪਿਆ, ਸਾਰਾ ਕੁਛ ਰੇਟ, ਇਸ ਕਰਕੇ ਮਹਿੰਗਾਈ ਜ਼ਿਆਦਾ ਨਹੀਂ ਕੀਤਾ ਆਪਾਂ ਵੀ, ਉਹਨਾਂ ਨੋਰਮਲ ਹੀ ਆ, ਚੱਲੀ ਜਾਂਦਾ।
ਹੂੰ। ਤੁਸੀਂ ਇੱਥੇ ਜਿਹੜਾ ਇਸ ਨੂੰ ਹੋਲਸੇਲ ਦੇ ਵਿੱਚ ਵੇਚਦੇ ਹੋ ਕਿ ਜਾਂ ਜਿਹੜਾ ਲੋਕ ਘਰਾਂ ਦੇ ਵਿੱਚ ਵੀ ਜਿਹੜੇ ਲੋਕ ਰਹਿੰਦੇ ਨੇ ਉਹ ਵੀ ਆ ਕੇ ਲੈ ਜਾਂਦੇ ਆ?
ਹਾਂ, ਘਰਾਂ ਵਿੱਚ ਜਿਹੜੇ ਲੈ ਕੇ ਜਾਂਦੇ ਆ ਰਿਟੇਲ, ਆਪਣਾ ਰਿਟੇਲ ਵੀ ਕਰੀਦੀ ਆ, ਹੋਲਸੇਲ ਵੀ ਕਰੀਦੀ ਆ।
ਹੂੰ
ਜਿਵੇਂ ਕੋਈ ਆ ਜਾਂਦਾ ਉਹਨੂੰ ਵੀ ਦੇ ਦਈਦੇ ਆ, ਕੁਝ ਨਾ ਨਹੀਂ ਕਰੀਦੀ ਕਿਸੇ ਨੂੰ ਵੀ, ਜੋ ਮਰਜ਼ੀ।
ਹੂੰ। ਤਾਂ ਭਾਜੀ ਮਿਹਨਤ ਕਿੰਨੀ ਕੁ ਕਰਨੀ ਪੈਂਦੀ? ਜਿਸ ਤਰ੍ਹਾਂ ਮੈਂ ਦੇਖ ਪਾ ਰਿਹਾ ਸੀ ਕਿ ਪਹਿਲਾਂ ਤੁਸੀਂ ਪਿੱਛੇ ਮੈਦਾ, ਮੈਦਾ ਬੋਲਦੇ ਆਪਾਂ ਨੂੰ, ਮੈਦਾ ਘੋਲਦੇ ਹੋ ਹਨਾ, ਬਾਅਦ ਵਿੱਚ ਉਹਨੂੰ ਕਾਫੀ ਟਾਈਮ ਤੁਸੀਂ ਲਗਾਉਂਦੇ ਹੋ ਘੋਲਣ ਲੱਗੇ ਹਨਾ, ਉਸ ਤੋਂ ਬਾਅਦ ਤੁਸੀਂ ਜਿਹੜੇ ਉਹਦੇ ਹੈਗੇ ਜੇ ਉਹ ਪੀਸ ਕਰਦੇ ਹੈਗੇ ਹਨਾ, ਗੋਲ ਗੋਲ ਹਨਾ, ਹਨਾ ਫੁਲਕਾ ਟਾਈਪ ਬਣਾਉਂਦੇ, ਫਿਰ ਉਸ ਤੋਂ ਬਾਅਦ ਜਿਹੜਾ ਭੱਠੀ ਦੇ ਵਿੱਚ ਉਹਨੂੰ ਲਗਾਉਂਦੇ ਹੋ।
ਹੂੰ। ਹਾਂਜੀ। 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 ਉਹਨਾਂ ਨੂੰ ਜਿਵੇਂ ਫੁਲਕਾ ਟਾਈਪ ਬਣਾਉਂਦੇ ਹਾਂ। ਬਿਲਕੁਲ। ਹਾਂਜੀ, ਪਹਿਲੇ ਉਹਨਾਂ ਨੂੰ ਮੈਦਾ ਗੁੰਨ ਕੇ ਰੱਖੀਦਾ ਅੱਧਾ ਘੰਟਾ, ਉਹਨਾਂ ਨੂੰ ਪਹਿਲੇ ਉਹ ਹੁੰਦੀ ਬੇਕ ਕਰਨ ਨੂੰ ਲੱਗਦਾ।
ਹੂੰ
ਉਸ ਤੋਂ ਬਾਅਦ ਉਹਨੂੰ ਥਪਾਈ 'ਚ ਲੱਗਦਾ, ਜਿਵੇਂ ਉਹਨੂੰ ਥੱਪਦੇ ਹਾਂ ਆਪਾਂ ਇੱਕ ਇੱਕ ਪੀਸ ਨੂੰ, ਅਤੇ ਉਹਨੂੰ ਪੱਤਰਿਆਂ 'ਚ ਰੱਖੀਦਾ ਛੇ ਛੇ ਪੀਸ, ਤੁਹਾਨੂੰ ਵੀਡੀਓ ਦੇ ਵਿੱਚ ਵੇਖਿਆ ਹੋਣਾ ਤੁਸੀਂ।
ਹੂੰ
ਅਤੇ ਉਹ ਪੀਸਾਂ ਵਿੱਚ ਰੱਖੀਦਾ ਅਤੇ ਉਹਨੂੰ ਪ੍ਰੋਸੈਸ, ਉਹਨੂੰ ਵੀ ਭਰਨ ਦੇ ਵਿੱਚ
ਹੂੰ।
ਅੱਧਾ ਘੰਟਾ 45 ਮਿੰਟ ਲੱਗ ਹੀ ਜਾਂਦੇ ਆ ਅਤੇ ਉਸ ਤੋਂ ਬਾਅਦ ਉਹ ਨਿਕਲਣ ਜੋਗੇ ਹੁੰਦੇ ਆ। ਉਹਨੂੰ ਸੇਕਾ ਲੱਗਦਾ ਅਤੇ ਉਹ ਲਾਲ ਲਾਲਗੀ ਜਾਂਦੇ ਆ। ਉਸ ਤੋਂ ਬਾਅਦ ਸਾਰਾ ਪ੍ਰੋਸੈਸ ਦੁਬਾਰਾ ਚਾਲੂ ਹੁੰਦਾ 45 ਮਿੰਟਾਂ ਬਾਅਦ।
ਅੱਛਾ, ਮਤਲਬ ਜਿਸ ਤਰ੍ਹਾਂ ਇਹ ਗੱਲ ਪਹਿਲਾਂ ਕੀਤੀ ਸੀ ਕਿ ਮਿਹਨਤ ਬਹੁਤ ਹੈ ਇਸ ਕੰਮ ਦੇ ਵਿੱਚ।
ਬਹੁਤ ਜ਼ਿਆਦਾ, ਹਾਂਜੀ। ਨਾ ਇਹ 'ਚ ਕੋਈ ਆਪਾਂ ਪੱਖਾ ਲਗਾ ਸਕਦੇ ਕਿਉਂਕਿ ਪੱਖੇ ਨਾਲ ਲਗਾਇਆ ਅਤੇ ਉਹਦੇ ਨਾਲ ਉਹ ਸੁੱਕ ਜਿਹਾ ਜਾਂਦਾ, ਉਹ ਮਟੀਰੀਅਲ ਨੂੰ ਮਤਲਬ ਕਿ ਹਵਾ ਲੱਗ ਜਾਂਦੀ ਆ ਅਤੇ ਉਹ ਚੀਜ਼ ਨਹੀਂ ਬਣਦੀ, ਉਹ ਖਰਾਬ ਹੋ ਜਾਂਦੀ ਫਿਰ, ਅਤੇ ਇਸ ਕਰਕੇ ਉਹ ਮਿਹਨਤ ਬਹੁਤ ਜ਼ਿਆਦਾ ਇਸ 'ਚ।
ਤਾਂ ਅਕਸ਼ੇ ਜੀ, ਮੈਦੇ ਤੋਂ ਇਲਾਵਾ ਇਹਦੇ ਵਿੱਚ ਕਿਸੇ ਹੋਰ ਵੀ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ?
ਮੈਦੇ ਤੋਂ ਇਲਾਵਾ ਹੋਰ ਕੁਛ ਨਹੀਂ ਵਰਤਿਆ ਜਾਂਦਾ, ਮੈਦਾ ਹੀ ਇਕੱਲਾ। ਇੱਕ ਆਪਣਾ ਆਪਾਂ ਖਮੀਰ ਤਿਆਰ ਕਰਦੇ ਹਾਂ, ਜੋ ਛੋਲਿਆਂ ਦੀ ਦਾਲ ਹੁੰਦੀ ਆ, ਉਹਦੇ ਨਾਲ ਬਣਦਾ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਯੂਜ਼ ਹੁੰਦਾ। ਆਪਾਂ ਜੋ ਪੁਰਾਣੇ ਬਜ਼ੁਰਗਾਂ ਦਾ ਚੱਲਦਾ ਪਿਆ, ਜੋ 60 ਸਾਲ 70 ਸਾਲ ਪਹਿਲੇ ਉਹਨਾਂ ਦਾ ਚੱਲਦਾ ਪਿਆ। ਬੇਸਿਕਲੀ ਇਹ ਜਿਵੇਂ ਅੰਮ੍ਰਿਤਸਰ ਅਤੇ ਲਾਹੌਰ ਇਕੱਠਾ ਹੁੰਦਾ ਸੀ ਨਾ, ਅਤੇ ਆਹ ਲਾਹੌਰ ਦੇ ਹੀ ਜਿਵੇਂ ਅੱਧੇ ਲਾਹੌਰ ਚਲੇ ਗਏ ਬੰਦੇ ਅਤੇ ਅੱਧੇ ਅੰਮ੍ਰਿਤਸਰ ਦੇ ਵਿੱਚ ਸੀ, ਅਤੇ ਉਹ ਪਾਰਟੀਸ਼ਨ ਤੋਂ ਬਾਅਦ ਲਾਹੌਰ 'ਚ ਵੀ ਬਣਦੇ ਪਏ। ਮੈਂ ਵੀ ਇੱਕ ਵੀਡੀਓ ਦੇਖੀ ਸੀ।
ਅੱਛਾ, ਮਤਲਬ ਇੰਡੀਆ ਦੇ ਵਿੱਚ ਸਿਰਫ ਅੰਮ੍ਰਿਤਸਰ ਦੇ ਵਿੱਚ ਬਣਦੇ ਔਰ ਪਾਕਿਸਤਾਨ ਦੇ ਵਿੱਚ ਲਾਹੌਰ 'ਚ ਬਣਦੇ ਆ।
ਹਾਂਜੀ, ਅਤੇ ਲਾਹੌਰ 'ਚ, ਹਾਂਜੀ, ਉੱਥੇ ਵੀ ਇੱਕ ਬੰਦਾ ਹੀ ਰਹਿ ਗਿਆ। ਉੱਥੇ ਮੈਂ ਵੇਖਦਾ ਪਿਆ ਵੀਡੀਓ, ਉਹ ਦਾਸ ਕੁਲਚਾ ਕਰਕੇ ਨਾਮ ਆ ਬੰਦੇ ਦਾ, ਉਹਨੇ ਦਾਸ ਕੁਲਚਾ ਕਰਕੇ ਲਿਖਿਆ ਅਤੇ ਉਹ ਉੱਥੇ ਬਣਾਉਂਦਾ ਪਿਆ। ਆਪਣੇ ਅੰਮ੍ਰਿਤਸਰ 'ਚ ਆਪਾਂ ਚੱਲਦੇ ਪਏ ਹਾਂ ਸਾਰੇ ਜਣੇ, ਅਤੇ ਉਹ ਉੱਥੇ ਪਾਰਟੀਸ਼ਨ ਤੋਂ ਬਾਅਦ ਮਤਲਬ ਕਿ ਅੰਮ੍ਰਿਤਸਰ ਅਤੇ ਲਾਹੌਰ ਦੇ ਵਿੱਚ ਹੀ ਸਮਝ ਲਓ ਬਣਦਾ ਪਿਆ, ਹੋਰ ਕਿਤੇ ਨਹੀਂ ਇੱਦਾਂ ਮੇਰੇ ਹਿਸਾਬ ਨਾਲ ਹੈਗਾ ਕਿਤੇ।
ਤਾਂ ਅੱਛਾ ਭਾਜੀ, ਅੰਮ੍ਰਿਤਸਰ ਦੇ ਵਿੱਚ ਕਿੰਨੀਆਂ ਸ਼ੋਪਸ ਆ? ਇੱਥੇ ਤਾਂ ਇੱਕ ਤੁਹਾਡਾ ਨੇਬਰ ਸੀ ਹਨਾ, ਉਹ ਬਣਾਉਂਦਾ ਇੱਕ, ਤੁਸੀਂ ਦੋ ਹੋ ਗਏ।
ਹੂੰ ਹੂੰ
ਕੋਈ ਹੋਰ ਵੀ ਸ਼ੋਪ ਹੈਗੀ ਅੰਮ੍ਰਿਤਸਰ ਦੇ ਵਿੱਚ?
ਹਾਂਜੀ, ਲਗਭਗ ਇੱਥੇ ਅੰਮ੍ਰਿਤਸਰ 'ਚ 20 ਤੋਂ 25 ਭੱਠੀਆਂ ਹੈਗੀਆਂ।
ਅੱਛਾ, 20 ਤੋਂ 25 ਦੁਕਾਨਾਂ ਹੈਗੀਆਂ ਨੇ।
ਹਾਂਜੀ, ਹੈਗੀਆਂ 20 ਤੋਂ 25 ਹੈ। ਸਾਰੇ ਵੱਖਰੇ ਵੱਖਰੇ ਜਗ੍ਹਾ 'ਤੇ ਆ। ਹਾਥੀ ਗੇਟ ਤਾਂ ਆਪਾਂ ਮੇਨ ਆ, ਬਾਕੀ ਕੋਈ ਪੁਤਲੀ ਘਰ, ਕੋਈ ਕਿਤੇ ਆ, ਕੋਈ ਲੋਹਗੜ੍ਹ ਆ। ਹਾਂਜੀ, ਬਾਕੀ ਇੱਥੇ ਹੈਗੇ ਨੇ 25 ਕੁ।
ਪਰ ਮੈਨੂੰ ਲੱਗਦਾ ਕਿ ਜਿਹੜੀ ਪਹਿਚਾਣ ਆ ਇਸ ਕੰਮ ਦੇ ਲਈ ਉਹ ਤੁਹਾਡੀ ਜ਼ਿਆਦਾ ਹੈ, ਜੋ ਮੈਂ ਤੁਹਾਡੇ ਬਾਰੇ ਸੁਣਿਆ।
ਜੀ ਹਾਂਜੀ, ਕਿਉਂਕਿ ਸਾਡੇ ਬਜ਼ੁਰਗਾਂ ਨੇ 60 ਸਾਲ ਪਹਿਲੇ ਕੀਤਾ। ਉਹ ਜਿਹੜੇ ਬਾਕੀ ਬੰਦੇ ਕੰਮ ਕਰਦੇ ਪਏ ਆ, ਉਹ ਸਾਡੇ ਕੋਲ ਸਿੱਖੇ ਹੋਏ ਮੇਰੇ ਦਾਦਾ ਜੀ ਕੋਲ। ਉਹਨਾਂ ਨੇ ਆਪਣੀਆਂ ਸ਼ੋਪਾਂ ਹੁਣ ਅੱਜ ਕਰਦੇ ਪਏ ਆ।
ਅੱਛਾ।
ਉਹ ਜਿਵੇਂ ਕਾਰੀਗਰ ਆਪਣੇ ਆਪਣੇ ਅੱਗੇ ਅੱਗੇ ਚੱਲ ਜਾਂਦੇ ਆ ਅਤੇ ਉਹ ਸਿੱਖ ਕੇ ਉਸ ਤੋਂ ਬਾਅਦ ਆਪਣਾ ਕੰਮ ਕਰੀ ਜਾਂਦੇ ਪਏ ਆ। ਅਤੇ ਸਭ ਤੋਂ ਪੁਰਾਣੀ ਤਾਂ ਵੈਸੇ ਸਾਡੀ ਸ਼ੋਪ ਹੀ ਹੈ। ਉਸ ਤੋਂ ਬਾਅਦ ਹੁਣ ਮੇਰੇ ਫਾਦਰ ਜੀ ਹੋ ਗਏ ਸੀ, ਉਹਨਾਂ ਦਾ ਪਿੱਛੇ 25 ਦਸੰਬਰ ਨੂੰ ਐਕਸਪਾਇਰ ਹੋਇਆ। ਉਸ ਤੋਂ ਬਾਅਦ ਮੈਂ ਹੀ ਕਰਦਾ ਮੈਂ ਸਾਰਾ ਕੰਮ ਅਦਰਵਾਈਜ਼।
ਤਾਂ ਭਾਜੀ ਫਿਰ ਇਹ ਲੋਕ ਜਿਹੜੇ ਆਉਂਦੇ ਨੇ ਤੁਹਾਡੇ ਕੋਲ, ਇਹਨਾਂ ਨੇ ਆਰਡਰ ਦਿੱਤੇ ਹੁੰਦੇ? ਜਿਸ ਤਰ੍ਹਾਂ ਮੈਂ ਦੇਖ ਪਾ ਰਿਹਾ ਸੀ ਕਿ ਕੋਈ ਕਹਿੰਦਾ ਕਿ 10 ਦਰਜਨ ਪਾ ਦਿਓ, ਕੋਈ 5 ਦਰਜਨ ਪਾ ਦਿਓ, ਕਿਸੇ ਦੇ ਤੁਸੀਂ ਪਹਿਲਾਂ ਤੋਂ ਹੀ ਜਿਹੜੇ ਉਹ ਕੈਰੀ ਬੈਗ ਤਿਆਰ ਕੀਤੇ ਹੁੰਦੇ ਨੇ।
ਹੂੰ ਹੂੰ ਹੂੰ
ਇਹ ਫਿਰ ਤੁਹਾਨੂੰ ਜਿਹੜਾ ਹੈ ਪਹਿਲਾਂ ਦੇ ਇਹਨਾਂ ਨੇ ਫੋਨ ਤੇ ਆਰਡਰ ਦਿੱਤੇ ਹੁੰਦੇ ਜਾਂ ਇਹਨਾਂ ਦੀ ਰੂਟੀਨ ਹੈ ਕਿ ਇੰਨਾ ਮਾਲ ਖੜਨਾ ਹੀ ਖੜਨਾ ਇਹਨਾਂ ਨੇ?
ਰੂਟੀਨ, ਹਾਂਜੀ ਭਾਅ ਜੀ, ਰੂਟੀਨ ਹੁੰਦੀ ਆ ਕਈਆਂ ਦੀ ਪੱਕੇ ਕਿ ਇੰਨੇ ਜਾਣੇ ਜਾਣੇ, ਅਤੇ ਕਈ ਐਟਮ ਜਿਵੇਂ ਰਿਟੇਲ ਵਿੱਚ ਆ ਜਾਂਦੇ। ਕੋਈ ਬੰਦਾ ਕਹਿੰਦਾ ਭਾਅ ਜੀ ਇੰਨੇ ਚਾਹੀਦੇ ਪੀਸ ਮਿਲ ਜਾਣਗੇ, ਅਵੇਲੇਬਲ ਹੋ ਜਾਣਗੇ, ਅਤੇ ਅਦਰਵਾਈਜ਼ ਹੋ ਜਾਂ ਮਿਲ ਜਾਂਦੇ ਆ। ਅਤੇ ਉਹਨਾਂ ਨੂੰ ਕਰਵਾਉਣ ਵਾਸਤੇ ਕਈ ਵਾਰੀ ਔਡਰ ਬੁਕਿੰਗ ਕਰਵਾਉਂਦੇ, ਕਈ ਪਹਿਲੇ ਕਰਵਾ ਲੈਂਦੇ, ਕੋਈ ਬਾਅਦ 'ਚੋਂ ਆਉਂਦਾ ਅਤੇ ਉਹਨੂੰ ਬਾਅਦ 'ਚੋਂ ਮਿਲ ਜਾਂਦੇ ਆ। ਅਦਰਵਾਈਜ਼ ਕਈ ਵਾਰੀ ਨਹੀਂ ਮਿਲਦੇ, ਕਿਉਂਕਿ ਉਹਦੇ 'ਚ ਆਪਾਂ ਜਿੰਨਾ ਮਟੀਰੀਅਲ ਸਵੇਰੇ ਆਪਾਂ ਰੱਖਿਆ ਹੁੰਦਾ ਕਿ ਇੰਨਾ ਬਣਨਾ, ਓਨਾ ਹੀ ਬਣਨਾ, ਉਸ ਤੋਂ ਬਾਅਦ ਅਦਰਵਾਈਜ਼ ਨਹੀਂ ਬਣ ਸਕਦਾ।
ਬਸ ਇੰਨਾ ਹੀ ਹੋ ਸਕਦਾ ਅਤੇ ਜਿੰਨਾ ਕੁ।
ਤਾਂ ਭਾਜੀ, ਫਿਰ ਇਹ ਜਿਹੜਾ ਤੁਹਾਡੇ ਕੋਲ ਗਾਹਕ ਆਉਂਦਾ ਆ, ਇਹ ਆਸ-ਪਾਸ ਦੇ ਹੁੰਦੇ ਨੇ ਜਾਂ ਹੋਰਨਾਂ ਸੂਬਿਆਂ ਤੋਂ, ਹੋਰਨਾਂ ਸ਼ਹਿਰਾਂ ਤੋਂ ਜਿਹੜਾ ਗਾਹਕ ਹੈ ਉਹ ਇੱਥੇ ਪਹੁੰਚ ਰਿਹਾ?
ਸਾਰੇ ਸਾਰੇ ਕਿਤੋਂ ਆਉਂਦੇ ਆ, ਜ਼ਿਆਦਾਤਰ ਅੰਮ੍ਰਿਤਸਰ ਤੋਂ ਤਾਂ ਹੁੰਦੇ ਆ ਬੰਦੇ, ਪਰ ਬਾਹਰੋਂ ਵੀ ਆਉਂਦੇ ਆਪਣੇ, ਕੋਈ ਜਲੰਧਰੋਂ ਆ ਰਿਹਾ, ਕੋਈ ਲੁਧਿਆਣਿਓਂ ਆ ਰਿਹਾ, ਕੋਈ ਦਿੱਲੀਓਂ ਆ ਰਿਹਾ। ਮੇਰੇ ਤਾਂ ਦਿੱਲੀ ਜਾ ਰਹੇ ਕੁਲਚੇ ਉੱਥੇ।
ਅੱਛਾ।
ਹਾਂ ਹਾਂਜੀ, ਪਹਿਲੇ ਆਪਣੇ ਹੈਦਰਾਬਾਦ ਜਾਂਦੇ ਸੀ, ਉੱਥੋਂ ਬੰਦਾ ਫਲਾਈਟ 'ਚ ਲੈ ਕੇ ਜਾਂਦਾ ਸੀ।
ਅੱਛਾ, ਫਲਾਈਟ 'ਚ ਲੈ ਕੇ ਜਾਂਦਾ ਸੀ।
ਹਾਂਜੀ, ਉਹਨੇ ਹਫ਼ਤੇ ਦੇ ਵਾਸਤੇ ਲੈ ਕੇ ਜਾਣੇ ਹੁੰਦੇ ਅਤੇ ਉਹ ਉਹਦੇ ਮੋਲ 'ਚ ਲਗਾਉਂਦਾ ਸੀ। ਉਹਨੇ ਛੋਲੇ ਕੁਲਚੇ ਦਾ ਉੱਥੇ ਸ਼ੁਰੂ ਕੀਤਾ ਤਾ ਅਤੇ ਉਹ ਉੱਥੇ ਫਲਾਈਟ 'ਚ ਲੈ ਕੇ ਜਾਂਦਾ ਸੀ ਅਤੇ ਉੱਥੇ ਉਹਨੇ ਚਲਾਇਆ ਥੋੜ੍ਹੀ ਦੇਰ, 2-4 ਮਹੀਨੇ ਚੱਲਿਆ ਉਹ, ਅਤੇ ਉਸ ਤੋਂ ਬਾਅਦ ਉਹਨੂੰ ਔਖਾ ਲੱਗਣ ਲੱਗ ਪਿਆ, ਫਿਰ ਉਹਨੇ ਫਿਰ ਕਰਨਾ ਪਿਆ ਬੰਦ।
ਅੱਛਾ। ਅੱਛਾ। ਮਤਲਬ ਅਪ ਡਾਊਨ ਕਰਨਾ ਮੁਸ਼ਕਿਲ ਲੱਗਦਾ ਹੋਏਗਾ ਨਾ ਉਹਨੂੰ, ਹਨਾ?
ਉਹਨੂੰ ਕੈਰੀ ਕਰਨਾ, ਉਹਨੂੰ ਸੰਭਾਲਣਾ, ਨਵੇਂ ਕੰਮ ਨੂੰ ਚਲਾਉਣਾ ਉੱਥੇ ਬੜਾ ਮੁਸ਼ਕਿਲ ਆ ਹਰੇ ਇੱਥੇ।
ਨਾਲੇ ਵਨ ਵੀਕ ਦੇ ਵਿੱਚ ਜੇਕਰ ਵੈਦਰ ਬੜਾ ਵਧੀਆ ਹੋਵੇ, ਸਰਦੀਆਂ ਦੇ ਵਿੱਚ ਤਾਂ ਉਹ ਨਹੀਂ ਖਰਾਬ ਹੋਣਗੇ, ਹਨਾ?
ਹੂੰ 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 ਹਾਂਜੀ, ਇਹਦੀ ਲਾਈਫ 2-3 ਦਿਨ ਵਧੀਆ ਵਾ ਜੇ ਵਿਦਆਊਟ ਇਹ ਤੋਂ ਰੱਖੀਏ, ਅਦਰਵਾਈਜ਼ ਇਹਨੂੰ ਫਰਿੱਜ 'ਚ ਲਗਾ ਕੇ ਰੱਖਣਾ ਪੈਂਦਾ, ਉਹਨੂੰ ਕੂਲਿੰਗ 'ਚ ਰੱਖਣਾ ਪੈਂਦਾ ਕਿ ਬਹੁਤ ਮੌਸਮ ਵਧੀਆ ਰਹੇ, ਨਹੀਂ ਤਾਂ ਇਹ ਖਰਾਬ ਹੀ ਹੋਣੇ ਫਿਰ, ਅਦਰਵਾਈਜ਼ ਸਮੈਲ ਆ ਜਾਂਦੀ ਫਿਰ ਉਹਦੇ ਵਿੱਚ।
ਗਰਮੀਆਂ ਵਿੱਚ ਤਾਂ ਖਰਾਬ ਵੀ ਹੋ ਸਕਦੇ ਆ। ਹੂੰ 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 ਹੂੰ।
ਇਸ ਕਰਕੇ।
ਤਾਂ ਭਾਜੀ, ਫਿਰ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਫਿਰ ਇਸ ਨੂੰ ਤਿਆਰ ਕਰਦੇ ਹੈਗੇ, ਤਾਂ ਫਿਰ ਜਿਹੜੇ ਗ੍ਰਾਹਕ ਨੇ ਉਹ ਫਿਰ ਇੱਥੇ ਤੁਹਾਡੇ ਕੋਲ ਸ਼ੋਪ 'ਤੇ ਹੀ ਆ ਜਾਂਦੇ ਆ ਕਿ ਡਿਲੀਵਰੀ ਵੀ ਤੁਸੀਂ ਦਿੰਦੇ ਹੋ?
ਹੂੰ ਹਾਂ। ਨਹੀਂ, ਡਿਲੀਵਰੀ ਇੰਨਾ ਟਾਈਮ ਨਹੀਂ ਮਿਲਦਾ ਭਾਅ ਜੀ। ਇਸ ਲਈ ਗਾਹਕਾਂ ਨੂੰ ਪਤਾ ਕਿ ਉਹਨਾਂ ਨੇ ਸਵੇਰੇ ਸਵੇਰੇ ਬਣਾਉਣਾ ਅਤੇ ਉਸ ਤੋਂ ਬਾਅਦ ਟਾਈਮ ਨਹੀਂ ਲੱਗਣਾ ਉਹਨਾਂ ਨੂੰ, ਤਾਂ ਉਹਨਾਂ ਨੂੰ ਪਤਾ ਹੁੰਦਾ, ਉਹ ਉਹਨਾਂ ਦੇ ਰੂਟੀਨ ਹੁੰਦਾ ਕਿ ਆਉਣਾ ਹੀ ਆਉਣਾ, ਅਤੇ ਉਹਨਾਂ ਨੂੰ ਆਉਣਾ ਪੈਂਦਾ। ਅਤੇ ਜੇ ਥੋੜ੍ਹਾ ਬਹੁਤੇ ਲਾਗੇ ਛਾਗੇ ਹੁੰਦੇ ਆਪਣੇ ਅਤੇ ਜਾਂ ਉਹਨਾਂ ਨੂੰ ਦੇ ਆਈ ਦੇ, ਕੋਈ ਦੂਰ ਦਾ ਚੱਕਰ ਨਹੀਂ ਲੱਗਦਾ ਆਪਣੇ ਕੋਲ, ਅਤੇ ਲਾਗੇ ਵਾਲੇ ਤਾਂ ਦੇ ਆਉਂਦੇ ਆ ਅਤੇ ਦੂਰ ਵਾਲੇ ਆਪਣੇ ਆਪ ਲੈ ਜਾਂਦੇ ਆ। ਹਾਂਜੀ।
ਭਾਜੀ, ਅੱਜ ਕੱਲ੍ਹ ਔਨਲਾਈਨ ਦਾ ਬੜਾ ਟ੍ਰੈਂਡ ਹੈਗਾ, ਤਾਂ ਫਿਰ ਕੁਛ ਲੋਕ ਅਪਰੋਚ ਕਰਦੇ ਹੈਗੇ ਆ ਕਿ ਅਸੀਂ ਆ ਨਹੀਂ ਸਕਦੇ ਤੁਹਾਡੇ ਕੋਲ, ਅਸੀਂ ਜਿਹੜਾ ਆ ਉਹ ਬਾਕੀ ਖਰਚਾ ਵੀ ਤੁਹਾਨੂੰ ਪੇ ਕਰ ਦਾਂਗੇ, ਤਾਂ ਸਾਨੂੰ ਜਿਹੜਾ ਇਸ ਦੀ ਡਿਲੀਵਰੀ ਦੇ ਦਿੱਤੀ ਜਾਵੇ।
ਹੂੰ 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 ਸੋਚਿਆ ਸੀ ਭਾਈ ਜ਼ੋਮੈਟੋ 'ਤੇ ਪਾਈਏ, ਪਰ ਜ਼ੋਮੈਟੋ ਦਾ ਖਰਚਾ ਬਹੁਤ ਜ਼ਿਆਦਾ ਵਾ ਉਹਨਾਂ ਦੇ, ਕਿਉਂਕਿ ਉਹਨਾਂ 33% ਸੁਣਿਆ ਵਾ ਕਿ ਉਹ ਲੱਗਦੇ ਟੈਕਸ ਵਗੈਰਾ, ਅਤੇ ਉਹ 'ਚ ਫਿਰ ਉਹਨਾਂ ਰੇਟ ਹੀ ਅੱਗੇ 60 ਰੁਪਇਆ, ਅਤੇ ਗਾਹਕ ਨੂੰ ਮੰਗਵਾਉਂਦੇ ਮੰਗਵਾਉਂਦੇ ਹੋਰ ਉਹਨੂੰ ਕੋਸਟਲੀ ਪੈ ਜਾਣੀ, ਉਹਨੂੰ 80-90 ਰੁਪਏ ਤੱਕ ਰੱਖਾਂਗੇ ਤਾਂ ਉਹਨੂੰ ਖਰਚਾ ਨਿਕਲ ਕੇ ਮਿਲੂਗਾ।
ਅੱਛਾ। ਹੂੰ
ਅਤੇ ਫਿਰ ਉਹ ਕਸਟਮਰ ਫਿਰ ਉਹ 10 ਰੁਪਏ ਪਿੱਛੇ ਵੀ ਇੱਦਾਂ ਕਰ ਦਿੰਦਾ ਕਿ ਨਹੀਂ ਯਾਰ, ਉੱਥੋਂ ਹੀ ਲੈ ਆਉਂਦੇ ਜਾ ਕੇ ਫਿਰ, ਅਤੇ ਉੱਥੋਂ ਪਾਵਾਂਗੇ, ਉਹਦਾ ਖਰਚਾ ਕੱਢਾਂਗੇ, ਉਹਨਾਂ ਫਿਰ ਸਹੀ ਨਹੀਂ ਜਿਹਾ ਸਿਸਟਮ ਚੱਲਣਾ।
ਹੂੰ
ਫਿਰ ਇਸ ਕਰਕੇ ਆਪਾਂ ਰੱਖਿਆ ਨਹੀਂ ਔਨਲਾਈਨ, ਔਫਲਾਈਨ ਜਾਂ ਆਪਣਾ ਰਿਟੇਲ ਇੱਥੇ ਕਰੀਦਾ ਦੁਕਾਨ 'ਤੇ।
ਹੂੰ ਹੂੰ।
ਹਾਂਜੀ।
ਤਾਂ ਭਾਜੀ, ਇਹਦੀ ਇਹ ਵੀ ਦਰਸ਼ਕਾਂ ਨੂੰ ਦੱਸੋ ਕਿ ਕੁਲਚੇ ਜਿਹੜੇ ਇੱਕ ਤਾਂ ਛੋਲੇ ਨਾਲ ਖਾਧੇ ਜਾਂਦੇ, ਹੋਰ ਕਿਹੜੀ ਕਿਹੜੀ ਚੀਜ਼ ਨਾਲ ਇਹਦੀ ਵਰਤੋਂ ਕੀਤੀ ਜਾਂਦੀ ਹੈ?
ਛੋਲਿਆਂ ਨਾਲ ਖਾ ਲਓ, ਨਿਊਟਰੀ ਨਾਲ ਖਾ ਲਓ, ਮੀਟ ਨਾਲ ਲੋਕ ਪਸੰਦ ਕਰਦੇ ਆ, ਮੀਟਸ ਆਪਣਾ ਖਾਂਦੇ ਆ, ਅਤੇ ਕੋਈ ਵੀ ਸਬਜ਼ੀ ਨਾਲ, ਗਰੇਵੀ ਵਾਲੀ ਸਬਜ਼ੀ ਹੋ ਗਈ, ਸੁੱਕੀ ਸਬਜ਼ੀ ਹੋ ਗਈ, ਉਹਨੂੰ ਆਪਣਾ ਖਾ ਸਕਦੇ ਆਰਾਮ ਨਾਲ।
ਹੂੰ
ਕੋਈ ਵੀ ਜਿਵੇਂ ਫੁਲਕਾ ਲਾਈਕ ਟਾਈਪ ਉਹਨੂੰ ਉੱਦਾਂ ਯੂਜ ਕਰ ਸਕਦੇ ਆਪਾਂ, ਹੈ ਨਾ।
ਹੂੰ ਹੂੰ
ਅਤੇ ਉਹ ਆਪਣਾ ਜਿਵੇਂ ਦੋ ਘਰ ਲੈ ਗਏ ਆਪਣੇ, ਜਿਵੇਂ ਬੰਦੇ ਲੈ ਕੇ ਜਾਂਦੇ ਆ ਅਤੇ ਉਹ ਗਰਮ ਕਰਦੇ ਆ ਤਵੇ 'ਤੇ, ਉਹਨੂੰ ਘਿਓ ਲਗਾ ਕੇ ਗਰਮ ਕਰਦੇ, ਉਹ ਉੱਦਾਂ ਬਿਲਕੁਲ ਫਰੈਸ਼ ਹੋ ਜਾਂਦਾ ਅਤੇ ਉਹ ਖਾਂਦੇ ਆ ਆਪਣਾ ਘਿਓ ਲਗਾ ਕੇ, ਕਿਸੇ ਵੀ ਚੀਜ਼ ਨਾਲ, ਗਰੇਵੀ ਵਾਲੀ ਚੀਜ਼ ਨਾਲ ਬਣਾ ਕੇ ਖਾ ਸਕਦੇ, ਕੋਈ ਵੀ ਚੀਜ਼।
ਹੂੰ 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 ਮੈਨੂੰ ਯਾਦ ਹੈ ਕਿ DAV college ਲਾਗੇ ਜਿਹੜੇ ਇੱਕ ਸ਼ਰਮਾ ਜੀ ਹੁੰਦੇ ਸੀ, ਹਨਾ, ਮੈਨੂੰ ਲੱਗਦਾ ਹੁਣ ਐਕਸਪਾਇਰ ਹੋ ਗਏ ਹਨ ਸ਼ਾਇਦ ਉਹ, ਹਨਾ, ਉਹ ਫਰੂਟ ਚਾਟ ਦੇ ਨਾਲ ਦਿੰਦੇ ਹੁੰਦੇ ਸੀ।
ਹਾਂਜੀ, ਉਹ ਆਪਣੀ ਚਾਟ ਬਣਾਉਂਦੇ ਸੀ, ਫਰੂਟ ਚਾਟ ਜੀ ਬਣਾਉਂਦੇ ਸੀ, ਉਹਦੇ 'ਚ ਆਲੂ ਚਾਟ ਵਗੈਰਾ ਹੁੰਦੀ ਸੀ, ਸਾਰਾ ਕੁਛ ਹੁੰਦਾ ਸੀ। ਹਾਂ, ਹੁਣ ਪਿੱਛੇ ਹਾਂ, ਉਹ ਵੀ ਉਹ ਅਕੇਲੇ ਬਣਾਉਂਦੇ ਮੈਂ ਹਾਂ, ਉਹ ਇੱਥੇ ਆਪਣੇ ਹੋਰ ਏਰੀਆ 'ਚ ਕੋਈ ਵੀ ਨਹੀਂ ਬਣਾਉਂਦਾ ਇੱਥੇ।
ਉਹ ਵੀ ਇੱਕ ਯੂਨੀਕ ਕੰਸੈਪਟ ਸੀ ਉਹਨਾਂ ਦਾ, ਹਨਾ?
ਉਹ ਇਕੱਲੇ ਹੀ ਗਏ ਸੀ, ਉਹ ਹੀ ਬਣਾਉਂਦੇ ਆ ਹੁਣ। ਉਹਨਾਂ ਨੇ ਅੱਗੇ ਹੈਂਡ ਓਵਰ ਕੀਤਾ ਸੀ ਬੰਦਿਆਂ ਨੂੰ, ਉਹਨਾਂ ਦੇ ਲੇਬਰ ਜਿਹੜੀ ਕੰਮ ਕਰਦੀ ਸੀ ਉਹਨਾਂ ਨੂੰ, ਉਹ ਬਣਾਉਂਦੇ ਵੀ ਹੈ ਹੁਣ। ਪਹਿਲੇ ਬਸ ਉਹ
ਉਹ ਪ੍ਰਵਾਸੀ ਹੀ, ਪਰ ਉਹਨਾਂ ਕੋਲੋਂ ਸ਼ਰਮਾ ਜੀ ਵਾਲੀ ਗੱਲ ਨਹੀਂ ਬਣੀ, ਹਨਾ?
ਹਾਂ, ਪ੍ਰਵਾਸੀ ਬਸ ਚੱਲੀ ਜਾਂਦਾ ਕੰਮ, ਜਿਵੇਂ ਉਹਨਾਂ ਦਾ ਨਾਮ ਬਣਿਆ ਤਾਂ ਹੋਰ ਕੋਈ ਹੈਗਾ ਨਹੀਂ ਅਤੇ ਉਹ ਕੰਮ ਚੱਲਣਾ ਭਾਈ।
ਹੂੰ ਹੂੰ ਹੂੰ
ਉਹਨੇ ਜਿਹਦੀ ਜਿਹਦੀ ਡਿਮਾਂਡ ਹੋ ਜਾਏ, ਜਿਸ ਚੀਜ਼ ਦਾ ਸਵਾਦ ਪੈ ਜਾਏ ਬੰਦੇ ਨੂੰ, ਅਤੇ ਉਹ ਬੰਦੇ ਨੇ ਖਾਣਾ, ਉਹਨੇ ਲੱਭਣੀ ਹੈ ਕਿੱਥੋਂ ਮਿਲਣੀ, ਫਿਰ ਉਹਨੇ ਟੈਂਪਟੇਸ਼ਨ ਹੋਣੀ ਹੈ ਕਿ ਖਾਈਏ ਯਾਰ ਕਿਤੋਂ ਜਾ ਕੇ, ਫਿਰ ਉਹ ਖਾਣੀ ਉਹਨੇ ਜਾ ਕੇ, ਫਿਰ ਉਹਨੇ ਲੱਭਣੀ, ਫਿਰ ਉਹ ਖਾਣਾ ਹੀ ਪੈਂਦਾ ਉਹਨੂੰ, ਬੰਦਾ ਇੱਕੋ ਹੀ ਹੈ।
ਹੂੰ ਹੂੰ ਹੂੰ।
ਹਾਂਜੀ।
ਤਾਂ ਇਹ ਭਾਜੀ ਫਿਰ ਤੁਸੀਂ ਸਾਰਾ ਕੰਮ ਖੁਦ ਕਰਦੇ ਹੋ ਜਾਂ ਕਿੰਨੇ ਕੁ ਜਿਹੜੇ ਨੇ ਤੁਸੀਂ ਲੇਬਰ ਵਾਲੇ ਬੰਦੇ ਰੱਖੇ ਹੋਏ ਨਾਲ?
ਲੇਬਰ ਤਾਂ ਤਿੰਨ ਚਾਰ ਬੰਦੇ ਰੱਖਣੇ ਪੈਂਦੇ ਭਾਈ ਨਾਲ, ਇਸ ਤੋਂ ਬਿਨਾਂ ਗੁਜ਼ਾਰਾ ਤਾਂ ਹੈ ਨਹੀਂ।
ਹੂੰ
ਨਾਲੇ ਬੰਦੇ ਔਖਾ ਬੜਾ, ਤੁਹਾਨੂੰ ਦੱਸਿਆ ਪਹਿਲੇ ਕੰਮ ਹਾਰਡ ਵਰਕ ਆ, ਇਕੱਲੇ ਬੰਦੇ ਦਾ ਕੰਮ ਨਹੀਂ, ਇੱਕ ਇੱਕ ਪੀਸ ਨੂੰ ਥੱਪਣਾ ਪੈਂਦਾ, ਰੱਖਣਾ ਪੈਂਦਾ, ਫਿਰ ਉਹਨੂੰ ਚਲਾਉਣਾ ਪੈਂਦਾ।
ਹੂੰ।
ਉਹ ਤੋਂ ਬਾਅਦ ਫਿਰ ਪ੍ਰੋਸੈਸ ਬਣਦਾ, ਫਿਰ ਉਸ ਤੋਂ ਬਾਅਦ ਬੰਦਾ ਕੱਢਣ ਵਾਲਾ ਚਾਹੀਦਾ। ਬੰਦੇ ਤਿੰਨ ਚਾਰ ਚਾਹੀਦੇ ਹੁੰਦੇ ਆ ਕੰਮ ਵਾਸਤੇ, ਨਹੀਂ ਤਾਂ ਔਖਾ ਹੀ ਹੈ ਕੰਮ ਨਹੀਂ।
ਤਾਂ ਭਾਜੀ ਇਹ ਕੰਮ ਨੂੰ ਗਰਮੀਆਂ ਦੇ ਵਿੱਚ ਕਰਨਾ ਆਸਾਨ ਰਹਿੰਦਾ ਕਿ ਸਰਦੀਆਂ ਦੇ ਵਿੱਚ?
ਹੀਟ ਵਾਲਾ ਕੰਮ ਆ ਭਾਈ, ਸਰਦੀਆਂ 'ਚ ਹੀ ਜ਼ਿਆਦਾ ਵਧੀਆ ਬੈਟਰ ਹੈ। ਜਿਵੇਂ 6 ਮਹੀਨੇ ਸੌਖ ਆ ਅਤੇ 6 ਮਹੀਨੇ ਔਖਾ, 6 ਮਹੀਨੇ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਿਫੀਕਲਟ ਹੋ ਜਾਂਦਾ।
ਮਤਲਬ ਗਰਮੀਆਂ 'ਚ ਔਖਾ ਹੋ ਜਾਂਦਾ ਹੈ, ਜਦੋਂ ਅੱਗੇ ਜੂਨ ਜੁਲਾਈ ਆਉਣੀ ਹਲੇ, ਹਨਾ?
ਇਸ ਤੋਂ ਹਾਲੇ ਸਮਝ ਲਓ 60% ਵੀ ਨਹੀਂ ਗਾ, ਕੁਛ ਵੀ ਨਹੀਂ ਗਾ।
ਹੂੰ
ਮਤਲਬ ਕਿ ਅੱਗੇ ਜਾ ਕੇ ਬਹੁਤ ਹਾਰਡ ਵਰਕ ਹੋ ਜਾਣਾ, ਹੋਰ ਜ਼ਿਆਦਾ ਵੱਧ ਜਾਣਾ, ਕਿਉਂਕਿ ਅੱਗੇ ਜਾ ਕੇ ਬਹੁਤ ਗਰਮੀ ਹੋ ਜਾਣੀ, ਤੁਹਾਨੂੰ ਪਤਾ ਹੀ ਹੈ ਜੂਨ ਜੁਲਾਈ ਦਾ ਕੀ ਮੌਸਮ ਹੁੰਦਾ, ਅਤੇ ਉਹਦੇ 'ਚ ਤਾਂ ਕੰਮ ਜ਼ਿਆਦਾ ਖਰਾਬ ਹੁੰਦਾ।
ਹੂੰ ਹੂੰ। ਭਾਜੀ ਤਕਰੀਬਨ ਜਿਹੜੇ ਬਿਜ਼ਨਸ ਨੇ ਉਹਨਾਂ ਦੇ ਵਿੱਚ ਇੱਕ ਸੀਜ਼ਨ ਗਿਣਿਆ ਜਾਂਦਾ ਜੀ, ਸਾਡਾ ਗਰਮੀਆਂ ਦਾ ਸੀਜ਼ਨ ਹੈ, ਜਾਂ ਕੋਈ ਕਹਿੰਦਾ ਜੀ ਸਾਡਾ ਜਿਹੜਾ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਉਹ ਸਰਦੀਆਂ ਦੇ ਵਿੱਚ ਗਿਣਿਆ ਜਾਂਦਾ।
ਹੂੰ ਹੂੰ।
ਤਾਂ ਤੁਹਾਡੇ ਕੰਮ ਦਾ ਸੀਜ਼ਨ ਕਦੋਂ ਹੁੰਦਾ
ਕੰਮ ਦਾ ਸੀਜ਼ਨ ਕੋਈ ਸੀਜ਼ਨ ਨਹੀਂ ਭਾਅ ਜੀ,
ਕਿ 365 ਡੇ ਚੱਲੀ ਜਾਂਦਾ ਹੈ?
ਚੱਲੀ ਜਾਂਦਾ, 365 ਦਿਨ ਹੀ ਕੰਮ ਹੁੰਦਾ ਅਤੇ ਜਿੰਨਾ ਬੰਦਾ ਕੰਮ ਕਰੀ ਜਾਓ, ਮਿਹਨਤ ਕਰੀ ਜਦੋਂ ਆਈ ਜਾਂਦਾ ਗਾਹਕ ਕਸਟਮਰ ਨੇ ਆਈ ਜਾਣਾ, ਕਿਉਂਕਿ ਡੇਲੀ ਵਾਲੇ ਜਿਹੜੇ ਬੰਦੇ ਹੁੰਦੇ, ਉਹਨੇ ਇੱਕ ਨੇ ਛੁੱਟੀ ਕਰ ਲਈ, 15 ਗਾਹਕ ਆ, ਇੱਕ ਬੰਦੇ ਨੇ ਛੁੱਟੀ ਕਰ ਲਈ, 14 ਤਾਂ ਲਗਾਉਣਗੇ, ਜੇ ਚਾਰਾਂ ਨੇ ਛੁੱਟੀ ਕਰੀ, 10 ਤੋਂ 11 ਤਾਂ ਲਗਾਉਣਗੇ, ਉਹਨਾਂ ਵਾਸਤੇ ਬਣਾਉਣੇ ਪੈਣੇ ਆ।
ਹੂੰ
ਉਹਨਾਂ ਨੇ ਕਹਿਣਾ ਆਪਾਂ ਕਿੱਥੇ ਜਾਈਏ, ਫਿਰ ਉਹਨਾਂ ਵਾਸਤੇ ਛੁੱਟੀ ਕਰਨੀ ਆਪਾਂ ਵੀ ਨਹੀਂ ਕਰ ਨਹੀਂ ਸਕਦੇ।
ਹੂੰ ਹੂੰ
ਅਤੇ ਸਾਨੂੰ ਡੇਲੀ ਕੰਮ ਕਰਨਾ, 365 ਦਿਨ ਕੰਮ ਚੱਲਦਾ ਆਪਣਾ, ਉਹ ਕਰਨਾ ਹੀ ਪੈਣਾ, ਕਿਉਂਕਿ ਨਾਲੇ ਆਪਾਂ ਜੇ ਛੁੱਟੀ ਕਰਦੇ ਹਾਂ ਤਾਂ ਸਾਡਾ ਖਮੀਰ ਜਿਹੜਾ ਬਣਦਾ ਵਾ, ਉਹਨੂੰ ਭੱਠੀ ਹੁੰਦੀ ਆ, ਉਹ ਗਰਮ ਹੁੰਦੀ ਆ, ਅਤੇ ਉਹ ਜੇ ਬੰਦ ਕਰੀਏ 2 ਦਿਨ ਵਾਸਤੇ ਵੀ ਜੇ ਚੱਲ ਜਾਈਏ, ਸਾਨੂੰ ਉਹਨੂੰ ਗਰਮ ਕਰਨਾ ਪੈਂਦਾ ਨੈਕਸਟ ਡੇ ਵਾਸਤੇ, ਉਹਦੇ ਵਾਸਤੇ ਵੀ ਅਗਲੀ ਅੱਗ ਲਗਾਉਣੀ ਪੈਂਦੀ ਆ, ਫਿਰ ਉਸ ਤੋਂ ਬਾਅਦ ਟਾਈਮ ਰੱਖਣਾ ਪੈਂਦਾ, ਉਹਨੂੰ ਪ੍ਰੋਸੈਸ ਹੋਰ ਚੱਲ ਪੈਂਦਾ ਲੰਬਾ।
ਹੂੰ
ਇਸ ਕਰਕੇ ਆਪਾਂ ਕੰਟੀਨਿਊਸਲੀ ਚਲਾਉਂਦੇ ਰਹੀਦਾ, ਬੰਦ ਨਹੀਂ ਕਰੀਦਾ।
ਹੂੰ। ਮਤਲਬ ਕਿ ਸਾਰਾ ਸਾਲ ਦੇ ਵਿੱਚ ਤੁਸੀਂ ਇੱਕ ਵੀ ਛੁੱਟੀ ਨਹੀਂ ਕਰ ਸਕਦੇ, ਚਾਹੇ ਕੋਈ ਤੁਹਾਨੂੰ ਜ਼ਰੂਰੀ ਕੰਮ ਪੈ ਗਿਆ, ਚਾਹੇ ਕੋਈ ਦੁੱਖ ਆ ਸੁੱਖ ਹੈ।
ਹਾਂ ਹਾਂ, ਦੁੱਖ ਦੇ ਵਿੱਚ ਤਾਂ ਕਰਨਾ ਹੀ ਪੈਂਦਾ ਭਾਈ, ਸੁੱਖ ਤਾਂ ਛੱਡਣਾ ਹੀ ਪੈਂਦਾ।
ਇਹ ਚੱਕਰ ਆ। ਦੁੱਖ ਦੇ ਵਿੱਚ ਬੰਦ ਕਰਨਾ ਹੀ ਪੈਣਾ, ਉਹ ਤਾਂ ਹੈਗਾ ਹੀ ਆ। ਪਰ ਸੁੱਖ ਦੇ ਵਿੱਚ ਆਪਾਂ ਜੇ ਜਾ ਨਹੀਂ ਪਾਉਂਦੇ, ਕਿਉਂਕਿ ਮੋਸਟਲੀ ਸਵੇਰੇ ਮੋਰਨਿੰਗ ਦਾ ਕੰਮ ਹੋਇਆ ਅਤੇ 4 ਵਜੇ ਉੱਠਣਾ, ਕਿਤੇ ਪਾਰਟੀ ਵਗੈਰਾ, ਕਦੇ ਦੋਸਤਾਂ ਨਾਲ ਕਦੇ ਚੱਲ ਗਿਆ, ਉਹ ਵੀ ਨਹੀਂ ਹੋ ਸਕਦਾ। ਕਿਤੇ ਵੀ ਫੰਕਸ਼ਨ 'ਤੇ ਜਾ ਸਕਦੇ, ਮਤਲਬ ਵਿਆਹ ਸ਼ਾਦੀ ਵੀ ਹੈ ਕਿਸੇ ਦਾ, ਉਹਦੇ ਵਾਸਤੇ ਵੀ ਨਾਈਟ ਦੇ ਵਿੱਚ ਚਲੇ ਗਏ ਹਾਂ ਅਤੇ ਤੁਹਾਨੂੰ ਪਤਾ 10-11 ਵਜੇ ਤਾਂ ਆਪਾਂ ਘਰ ਪਹੁੰਚਣਾ ਕਿ ਸਵੇਰੇ ਉੱਠਣਾ ਯਾਰ, ਇੱਦਾਂ ਕੰਮ ਹੈਗਾ ਵਾ। ਸਵੇਰੇ ਮੋਰਨਿੰਗ 4 ਵਜੇ ਉੱਠਣਾ ਪੈਂਦਾ, 4 ਵਜੇ ਤੋਂ ਲੈ ਕੇ 1-2 ਵਜੇ ਤੱਕ ਕੰਮ ਚੱਲਦਾ, ਉਸ ਤੋਂ ਬਾਅਦ ਫਰੀ ਹੋਣਾ, ਫਿਰ ਉਸ ਤੋਂ ਬਾਅਦ ਸੋ ਜਾਣਾ, ਫਿਰ ਰੈਸਟ ਕਰਨੀ ਬਸ।
ਰੂਟੀਨ ਦੇ ਵਿੱਚ ਜੋ ਮਰਜ਼ੀ ਹੋ ਜੇ, 4 ਵਜੇ ਉੱਠਣਾ ਹੀ ਉੱਠਣਾ ਹੈ।
ਹਾਂਜੀ, ਜਾਂ 4 ਜਾਂ 5 ਵਿੱਚ ਹੋ ਹੀ ਜਾਂਦਾ ਕੰਮ, ਇੰਨਾ ਉੱਠਣਾ ਹੀ ਪੈਣਾ, ਨਹੀਂ ਤਾਂ ਬਣਨਾ ਨਹੀਂ ਪ੍ਰੋਸੈਸ। ਤੁਹਾਨੂੰ ਪਤਾ 45 ਮਿੰਟ ਜਿਹੜੇ ਭਰਾਈ ਨੂੰ ਲੱਗਣੇ ਆ, ਉਹਨੂੰ ਲੱਗਣੇ ਕੱਢਣ ਨੂੰ, ਫਿਰ ਉਸ ਤੋਂ ਬਾਅਦ ਕਸਟਮਰਾਂ ਦੀ ਡਿਮਾਂਡ ਚਾਲੂ ਹੋ ਜਾਂਦੀ ਆ, 7-8 ਵਜੇ ਆਉਣੇ ਚਾਲੂ ਹੋ ਜਾਂਦੇ। ਜੇ ਡੇਲੀ ਬੇਸ ਲੈ ਕੇ ਬਾਹਰ ਲੈ ਕੇ ਜਾ ਰਿਹਾ, ਕੋਈ ਜਲੰਧਰ ਲਗਾ ਰਿਹਾ, ਕੋਈ ਲੁਧਿਆਣੇ ਲਗਾ ਰਿਹਾ, ਲੈ ਕੇ ਜਾ ਰਿਹਾ, ਉਹਨੇ ਲੈ ਕੇ ਜਾਣੇ ਆਪਣੇ, ਫਿਰ ਉਹਨੇ ਉਸ ਤੋਂ ਬਾਅਦ ਲੇਟ ਹੋ ਜਾਣਾ ਨਹੀਂ ਤਾਂ।
ਭਾਜੀ, ਜਿਹੜੇ ਜਲੰਧਰ ਲੁਧਿਆਣਾ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਫਿਰ ਡੇਲੀ ਲੈਣ ਹੁੰਦੇ ਆ ਇੱਥੇ?
ਹਾਂਜੀ, ਆਪਣੀ ਜਿਵੇਂ ਸਵੇਰੇ ਟ੍ਰੇਨਾਂ ਜਾਂਦੀਆਂ ਵਾ, ਕੋਈ ਵੀ ਟ੍ਰੇਨ ਨਿਕਲਦੀ ਹੈ 7 ਵਜੇ ਦੀ, 8 ਵਜੇ ਦੀ, ਉਹ ਟ੍ਰੇਨ ਦੇ ਵਿੱਚ ਜਾਂਦੇ ਆਪਣਾ, ਉਹ ਉਹਨਾਂ ਦਾ ਉੱਥੇ ਬੰਦੇ ਕਾਰੀਗਰ ਬਣਾਉਂਦੇ, ਬਸ ਉਹਨਾਂ ਨੇ ਲੈਣ ਆਉਣਾ, ਬੰਦੇ ਰੱਖੇ ਹੁੰਦੇ ਉੱਥੇ, ਉਹ ਲੈਣ ਆਉਂਦੇ ਸਪੈਸ਼ਲ ਅਤੇ ਉਹ ਲੈ ਕੇ ਚਲੇ ਜਾਂਦੇ ਆ। ਰਾਤੀ ਇੱਥੇ ਰਹਿੰਦੇ ਆ, ਸਵੇਰੇ ਲੈ ਕੇ ਨਿਕਲ ਜਾਂਦੇ 7 ਵਜੇ।
ਮਤਲਬ ਜੇ ਤੁਹਾਡੀ ਬੜੀ ਮਿਹਨਤ ਆ, ਫਿਰ ਮਿਹਨਤ ਉਹਨਾਂ ਦੀ ਵੀ ਬੜੀ ਆ ਨਾ।
ਹਾਂ, ਹਾਰਡ ਵਰਕ ਭਾਈ, ਜੇ ਕੰਮ ਕਰਨਾ ਅਤੇ ਪੈਸੇ ਕਮਾਉਣੇ ਤਾਂ ਫਿਰ ਹਾਰਡ ਵਰਕ ਤਾਂ ਚਾਹੀਦਾ ਹੀ। ਹੁਣ ਤੁਸੀਂ ਵੀ ਇੱਕ ਹਾਰਡ ਵਰਕ ਕਰਦੇ ਪਏ ਹੋ, ਸਵੇਰ ਦੇ ਲੈ ਕੇ ਘੁੰਮਦੇ ਪਏ ਹੋ, ਹੈ ਨਾ। ਹਰ ਕੰਮ 'ਚ ਮਿਹਨਤ ਤਾਂ ਹੈਗੀ ਆ, ਕਿਸੇ ਕਿਸੇ ਦੀ ਘੱਟ ਹੈ, ਕਿਸੇ ਦੀ ਜ਼ਿਆਦਾ, ਕਰਨੀ ਤਾਂ ਪੈਣੀ ਆ ਉਹਦੇ ਕੰਮ ਤਾਂ ਹੀ ਗੁਜ਼ਾਰਾ।
ਤਾਂ ਜੇਕਰ ਸਾਡੇ ਦਰਸ਼ਕਾਂ ਨੇ ਕੁਲਚੇ ਲੈਣੇ ਹੋਣ ਤਾਂ ਆਪਣਾ ਐਡਰੈਸ ਦੱਸ ਦਿਓ ਤੇ ਮੋਬਾਈਲ ਨੰਬਰ ਵੀ ਦੱਸ ਦਿਓ।
ਜੀ ਹਾਂਜੀ, ਤੁਹਾਨੂੰ DAV college ਦੇ ਲਾਗੇ ਆਪਣਾ ATM ਹੈਗਾ ਪੰਜਾਬ ਨੈਸ਼ਨਲ ਬੈਂਕ, ਉਹਦੇ ਆਪੋਜ਼ਿਟ ਸਾਈਡ ਆਪਣੀ ਗਲੀ ਜਾਂਦੀ ਆ ਅਤੇ ਉਹਦੇ ਸ਼ਰਮਾ ਟੀ ਸਟਾਲ ਬੜਾ ਮਸ਼ਹੂਰ ਆ ਉੱਥੇ। ਉਹਨਾਂ ਪਹਿਲੀ ਦੁਕਾਨ ਛੱਡ ਕੇ ਦੂਜੀ ਦੁਕਾਨ ਸਾਡੀ ਆ ਕੁਲਚਿਆਂ ਦੀ। ਅਤੇ ਮੇਰਾ ਨੰਬਰ ਆ 9803742008।
ਦੁਬਾਰਾ ਬੋਲ ਦਿਓ।
9803742008।
ਸੋ ਦਰਸ਼ਕਾਂ ਨੂੰ ਇੱਕ ਵਾਰੀ ਐਡਰੈਸ ਜਿਹੜਾ ਮੈਂ ਦੁਬਾਰਾ ਦੱਸ ਦਿੰਦਾ ਆ ਕਿ ਅੰਮ੍ਰਿਤਸਰ ਦੇ ਵਿੱਚ DAV college ਹੈ ਹਾਥੀ ਗੇਟ ਦੇ ਵਿੱਚ। DAV college ਦੇ ਤੁਸੀਂ ਪਾਸ ਹੀ ਆਓਗੇ ਤਾਂ ਉੱਥੇ ਸ਼ਰਮਾ ਟੀ ਸਟਾਲ ਬਹੁਤ ਜ਼ਿਆਦਾ ਮਸ਼ਹੂਰ ਹੈ, ਉਸ ਦੇ ਕਰੀਬ ਹੀ ਇਹਨਾਂ ਦੀ ਦੁਕਾਨ ਹੈ। ਸੋ ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਜਿਹੜੇ ਇਹ ਕੁਲਚੇ ਨੇ, ਇਹ ਲੋਕ ਅੰਮ੍ਰਿਤਸਰ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਪੈਸ਼ਲੀ ਤੌਰ ਤੇ ਇੱਥੇ ਖਾਣ ਲਈ ਪਹੁੰਚਦੇ ਨੇ। ਜੇਕਰ ਤੁਸੀਂ ਵੀ ਇਸ ਦਾ ਸਵਾਦ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦਿੱਤੇ ਹੋਏ ਐਡਰੈਸ ਦੇ ਉੱਤੇ ਪਹੁੰਚ ਸਕਦੇ ਹੋ। ਇਹਨਾਂ ਨੇ ਆਪਣਾ ਮੋਬਾਈਲ ਨੰਬਰ ਵੀ ਤੁਹਾਡੇ ਨਾਲ ਸਾਂਝਾ ਕੀਤਾ ਹੈ, ਤੁਸੀਂ ਇਹਨਾਂ ਦੇ ਨਾਲ ਇਹਨਾਂ ਦੇ ਮੋਬਾਈਲ ਨੰਬਰ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ। ਅੱਛਾ, ਇੱਕ ਗੱਲ ਜਿਸ ਤਰ੍ਹਾਂ ਤੁਸੀਂ ਕਹੀ ਸੀ ਹਨਾ ਕਿ ਕਹਿੰਦੇ ਕਿ ਜਿਹੜਾ ਅੰਮ੍ਰਿਤਸਰ ਦਾ ਪਾਣੀ ਆ, ਉਹਦੇ ਨਾਲ ਹੀ ਇਹ ਚੀਜ਼ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਅੰਮ੍ਰਿਤਸਰ ਦਾ ਖਾਣ ਪੀਣ ਜਿਹੜਾ ਬਹੁਤ ਵਧੀਆ ਮੰਨਿਆ ਜਾਂਦਾ ਪੂਰੇ ਦੇਸ਼ ਦੇ ਵਿੱਚ।
ਹਾਂਜੀ,
ਤੁਸੀਂ ਅੰਮ੍ਰਿਤਸਰ ਤੋਂ ਬਾਅਦ ਅੱਗੇ ਜਲੰਧਰ ਚੱਲ ਜਾਓ, ਲੁਧਿਆਣਾ ਚੱਲ ਜਾਓ, ਕੁਛ ਖਾਣ ਲਈ ਇਹ ਇੰਨਾ ਸਵਾਦਿਸ਼ਟ ਖਾਣਾ ਨਹੀਂ ਕਿਤੇ ਵੀ ਮਿਲਦਾ, ਹਨਾ?
ਸਵਾਦ ਚੇਂਜ ਹੋ ਜਾਂਦਾ। ਨਹੀਂ, ਸਵਾਦ ਚੇਂਜ ਹੋ ਜਾਂਦਾ।
ਮੈਂ ਤੁਹਾਨੂੰ ਆਪਣਾ ਜ਼ਿੰਦਗੀ ਦਾ ਤਜਰਬਾ ਦੱਸਦਾ ਕਿ ਮੈਂ ਲੁਧਿਆਣੇ ਨਿਊਟਰੀ ਕੁਲਚਾ ਉਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਕਿ ਉਹਨੇ ਲਿਖਿਆ ਹੋਇਆ ਸੀ ਅੰਮ੍ਰਿਤਸਰੀ ਕੁਲਚਾ, ਤਾਂ ਮੈਂ ਉਹਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਕੁਲਚਾ ਲਿਖਾਇਆ ਪਰ ਉਹ ਟੇਸਟ ਨਹੀਂ ਹੈਗਾ।
ਹਾਂ ਹਾਂ
ਉਹਦੇ ਲਫ਼ਜ਼ ਸੀ ਕਿ ਭਾਈ ਸਾਹਿਬ, ਜਿਹੜਾ ਅੰਮ੍ਰਿਤਸਰ ਦਾ ਪਾਣੀ ਆ ਨਾ, ਉਹ ਪਾਣੀ ਨਹੀਂ ਇੱਥੇ ਮਿਲਦਾ।
ਹਾਂ, ਨਹੀਂ ਆਉਂਦਾ। ਉਹ ਗੱਲ ਬਿਲਕੁਲ ਸਹੀ ਆ ਭਾਈ। ਪਾਣੀ ਆਪਾਂ ਨਹੀਂ ਇੱਥੋਂ ਦੀ ਕਈ ਜਿਹੜੇ ਇੱਕ ਆਪਣਾ ਸਵੀਟਸ ਵਾਲਾ ਹੈਗਾ ਉੱਥੇ, ਮੈਨੂੰ ਨਾਮ ਨਹੀਂ ਯਾਦ ਆਉਂਦਾ ਉਹਦਾ, ਨੋਵਲਟੀ ਸਵੀਟਸ, ਪਤਾ ਨਹੀਂ ਕਿਹੜੀ ਸਵੀਟਸ ਹੈਗੀ ਆ।
ਹੂੰ
ਉਹ ਪਾਣੀ ਇੱਥੋਂ ਦੀ ਲੈ ਕੇ ਜਾਂਦਾ ਉੱਥੋਂ ਦੀ, ਆਪਣੇ ਜਿੱਥੇ ਦੂਸਰੀ ਬ੍ਰਾਂਚ ਖੋਲ੍ਹੀ ਹੋਈ ਉਹਨੇ, ਆਪਣੇ ਅੰਮ੍ਰਿਤਸਰ ਤੋਂ ਬਾਹਰ ਖੋਲ੍ਹੀ ਹੋਈ, ਅਤੇ ਉਹ ਇੱਥੋਂ ਦੀ ਪਾਣੀ ਲੈ ਕੇ ਜਾਂਦਾ ਉੱਥੋਂ ਦੀ, ਜਿਵੇਂ ਕੰਟੇਨਰ 'ਚ ਜਿੱਦਾਂ ਵੀ ਲੈ ਕੇ ਜਾਂਦਾ, ਔਰ ਉੱਥੇ ਹੀ ਲੈ ਕੇ ਜਾ ਰਿਹਾ ਪਾਣੀ, ਕਿਉਂਕਿ ਉਹਨੂੰ ਪਤਾ ਵੀ ਉਹ ਮਠਿਆਈ ਦੇ ਵਿੱਚ ਕੋਈ ਨਾ ਕੁਛ ਨਾ ਕੁਛ ਤਾਂ ਹੋਏਗਾ ਭਾਅ ਜੀ ਪਾਣੀ ਵਿੱਚ।
ਹੂੰ ਹੂੰ ਹੂੰ।
ਨਹੀਂ ਤਾਂ ਕਹਿੰਦੇ ਆਪਾਂ ਕਾਹਨੂੰ ਗੱਲਾਂ ਕਰਨੀਆਂ ਇੱਦਾਂ ਦੀਆਂ, ਅਤੇ ਹੈਗਾ ਪਾਣੀ ਦਾ ਫਰਕ।
ਅੰਮ੍ਰਿਤਸਰ ਦਾ ਪਾਣੀ ਤੇ ਜਿਹੜਾ ਬਾਹਰਲੀਆਂ ਸਟੇਟਾਂ ਦੇ ਦੁੱਧ ਦੇ ਬਰਾਬਰ ਮੰਨਿਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ ਭਾਈ, ਆਪਣਾ ਪਾਣੀ ਇੰਨਾ ਪਿਓਰ ਆ ਨਾ, ਆਪਾਂ ਨੋਰਮਲ ਪਾਣੀ ਵੀ ਪੀ ਲਈਏ ਨਾ ਇੱਥੇ, ਉਹ ਪੀਤਾ ਜਾ ਸਕਦਾ ਕਿ ਉਹ ਬਾਕੀ ਇਸ ਸਟੇਟਾਂ ਵਿੱਚ ਇੰਨਾ ਪਾਣੀ ਸਾਫ਼ ਨਹੀਂ ਹੈਗਾ।
ਹੂੰ ਹੂੰ ਹੂੰ।
ਆਪਣਾ ਪਾਣੀ ਬਹੁਤ ਸਾਫ਼ ਆ ਅਤੇ ਹਲਕਾ, ਬਿਲਕੁਲ ਲਾਈਟ ਜਿਵੇਂ ਕਹਿੰਦੇ ਆ, ਹੁਣ ਪਤਾ ਨਹੀਂ ਉਹ ਲਾਈਟ ਵੇਟ ਕਿੱਦਾਂ ਉਹ ਪਾਣੀ ਤੋਲਦਾ ਨਹੀਂ, ਬਟ ਹੈ ਗੱਲਬਾਤ ਪਾਣੀ ਦੀ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ ਪਾਣੀ ਦੀ, ਇੱਕ ਕਿੱਸਾ ਮੈਂ ਵੀ ਸੁਣਿਆ ਸੀ ਕਿ ਕਿਸੇ ਨੇ ਦਿੱਲੀ ਦੇ ਵਿੱਚ ਕਿਸੇ ਕਾਰੀਗਰ ਨੂੰ ਕਿਹਾ ਕਿ ਮੈਨੂੰ ਅੰਮ੍ਰਿਤਸਰੀ ਕੁਲਚੇ ਚਾਹੀਦੇ ਆ, ਤਾਂ ਉਹਨੇ ਕਿਹਾ ਕਿ ਭਾਜੀ, ਅੰਮ੍ਰਿਤਸਰ ਦੇ ਨਾਲ ਦੇ ਕੁਲਚੇ ਨਹੀਂ ਬਣ ਸਕਦੇ, ਕਿਉਂਕਿ ਅੰਮ੍ਰਿਤਸਰ ਦਾ ਜਿਹੜਾ ਪਾਣੀ ਆ, ਉਹ ਪਾਣੀ ਤੇ ਦਿੱਲੀ ਦੇ ਪਾਣੀ ਦਾ ਬੜਾ ਫਰਕ ਆ।
ਹਾਂ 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 ਹਾਂ,
ਫਿਰ ਉਹ ਜਿਹੜਾ ਦਿੱਲੀ ਦੇ ਵਿੱਚ ਵਪਾਰੀ ਸੀ, ਉਸ ਨੇ ਦੋ ਟੈਂਕਰ ਅੰਮ੍ਰਿਤਸਰ ਤੋਂ ਪਾਣੀ ਦੇ ਮੰਗਾਏ ਕਿ ਮੈਨੂੰ ਕੁਲਚੇ ਜਿਹੜੇ ਉਹ ਅੰਮ੍ਰਿਤਸਰ ਦੇ ਨਾਲ ਦੇ ਚਾਹੀਦੇ ਆ।
ਬਿਲਕੁਲ।
ਸੋ ਉਹੀ ਜਿਵੇਂ ਤੁਸੀਂ ਵੀ ਕਿਹਾ, ਔਰ ਸਾਡੇ ਜਿਹੜੇ ਦਰਸ਼ਕ ਜਿਹੜੇ ਅੰਮ੍ਰਿਤਸਰ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਅੰਮ੍ਰਿਤਸਰ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਦਾ ਜਿਹੜਾ ਪਾਣੀ ਆ ਉਹ ਬੜਾ ਵਧੀਆ ਮੰਨਿਆ ਜਾਂਦਾ ਹੈਗਾ, ਔਰ ਖਾਣ ਪੀਣ ਦੇ ਲਈ ਵੀ ਅੰਮ੍ਰਿਤਸਰ ਸ਼ਹਿਰ ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ।
ਹੂੰ, ਬਿਲਕੁਲ।
ਸੋ ਅਖੀਰ ਦੇ ਵਿੱਚ ਜਿਹੜੇ ਉਹ ਨੌਜਵਾਨ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਨੌਜਵਾਨ ਅੱਜ ਮਿਹਨਤ ਤੋਂ ਭੱਜ ਰਹੇ ਨੇ? ਕਿਉਂਕਿ ਤੁਸੀਂ ਵੀ ਨੌਜਵਾਨ ਹੋ, ਤੁਸੀਂ ਮਿਹਨਤ ਕਰ ਰਹੇ ਹੋ, ਸਵੇਰੇ 4 ਵਜੇ ਉੱਠਦੇ ਹੋ ਔਰ ਉੱਠਣ ਤੋਂ ਬਾਅਦ ਆਪਣਾ ਜਿਹੜਾ ਕੰਮ ਹੈਗਾ ਉਸ ਨੂੰ ਕਰਕੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤਕਰੀਬਨ ਤੁਹਾਨੂੰ 2 ਵੱਜ ਜਾਂਦੇ ਆਪਣੇ ਕੰਮ ਨੂੰ ਕੰਪਲੀਟ ਕਰਦੇ ਆ।
ਹੂੰ। ਹਾਂਜੀ ਭਾਅ ਜੀ, ਨੌਜਵਾਨਾਂ ਨੂੰ ਕੀ ਕਹਿਣਾ, ਬਾਕੀ ਉਸ ਜਿਹੜੇ ਬੰਦਾ ਮਿਹਨਤ ਕਰਨਾ ਚਾਹੁੰਦਾ ਉਹ ਤਾਂ ਇੱਥੇ ਵੀ ਕਰਦਾ, ਜੇ ਬਾਹਰ ਚੱਲ ਜਾਵੇ, ਬਾਹਰ ਜਾ ਕੇ ਵੀ ਮਿਹਨਤ ਕਰਦਾ ਹੀ, ਉੱਥੇ ਵਿਹਲੇ ਬਹਿ ਕੇ ਤਾਂ ਕੋਈ ਰੋਟੀ ਮਿਲਦੀ ਨਹੀਂ ਉੱਥੇ ਵੀ, ਉੱਥੇ ਜਾ ਕੇ ਵੀ ਮਿਹਨਤ ਕਰਨੀ ਪੈਂਦੀ ਆ। ਅਤੇ ਆਪਣਾ ਕੰਮ ਕਾਰ ਲੋਕੀ ਜਿਹੜੇ ਕੰਮ ਸਮਝਦੇ ਆ ਆਪਣੇ ਕੰਮ ਨੂੰ, ਉਹ ਕੰਮ ਕਰਦੇ ਆ। ਜਿਹਨੇ ਵਿਹਲੇ ਘੁੰਮਣਾ ਉਹਨੇ ਵਿਹਲੇ ਘੁੰਮਣਾ ਭਾਈ, ਜਿੰਨਾ ਸਮਝਾ ਕੇ ਕਿਸੇ ਅੱਜ ਕੱਲ੍ਹ ਨੂੰ ਫਾਇਦਾ ਨਹੀਂ। ਜੇ ਕਿਸੇ ਨੂੰ ਸਮਝਾਓਗੇ ਤੁਸੀਂ ਉਲਟਾ ਹੀ ਆਪਣੇ ਆਪ ਨੂੰ ਕਹੋਗੇ, ਬਸ ਉਹ ਵਾਲਾ ਹਿਸਾਬ ਹੋ ਗਿਆ ਇੰਨਾ।
ਮਤਲਬ ਕਿਸੇ ਨੇ ਸਮਝਾਉਣ ਦਾ ਸਮਾਂ ਨਹੀਂ ਹੈ।
ਸਮਾਂ ਨਹੀਂ ਆ ਭਾਅ ਜੀ, ਜੇ ਕਿਸੇ ਨੂੰ ਸਮਝਾਈਏ ਤਾਂ ਉਹਨੇ ਕਹਿਣਾ ਤੂੰ ਤਾਂ ਵਿਹਲੀਆਂ ਮਾਰਦਾ, ਤੂੰ ਤਾਂ ਕੰਮ ਕਰਦਾ ਗਾ, ਤੂੰ ਕੀ ਕੀਤਾ, ਆਪ ਕੀ ਕੀਤਾ। ਫਿਰ ਉਹ ਹਿਸਾਬ ਨਹੀਂ ਰਹਿੰਦਾ। ਫਿਰ ਇਸ ਕਰਕੇ ਆਪਣਾ ਚਿੱਲ ਰਹੋ, ਆਪਣਾ ਕੰਮ ਕਰੋ, ਆਪਣੇ ਆਪ 'ਚ ਹੀ ਰਹੋ, ਜ਼ਿਆਦਾ ਵਧੀਆ। ਹਾਂਜੀ, Thank you ਭਾਈ।
ਧੰਨਵਾਦ। ਸੋ ਤੁਸੀਂ TBN ਦੇ ਨਾਲ ਜੁੜੇ ਹੋਏ ਸੀ, ਅੰਮ੍ਰਿਤਸਰ ਤੋਂ ਪ੍ਰਦੀਪ ਅਰੋੜਾ।